ਹਰਿਆਣਾ ਦਾ ਪੁੱਤ, Punjab ਦਾ ਹਮਦਰਦ ਨਾਇਬ ਸਿੰਘ ਸੈਣੀ, ਕੀ ਹਰਿਆਣਾ ਮਾਡਲ ਤੋਂ Punjab ਨੂੰ ਸਿੱਖਣ ਦੀ ਲੋੜ ਹੈ? ਰਾਜਨੀਤੀ ਸਿਰਫ ਸੱਤਾ ਦਾ ਖੇਡ ਨਹੀਂ ਹੁੰਦੀ, ਇਹ ਲੋਕਾਂ ਦੇ ਸੁੱਖ-ਦੁੱਖ ਵਿੱਚ ਸਾਥ ਨਿਭਾਉਣ ਦੀ ਕਸੌਟੀ ਹੁੰਦੀ ਹੈ। ਇਸ ਕਸੌਟੀ ਤੇ ਪਿਛਲੇ ਇੱਕ ਸਾਲ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪੂਰੀ ਤਰ੍ਹਾਂ ਖਰੇ ਉਤਰੇ ਹਨ। ਕਿਸਾਨ ਪਰਿਵਾਰ ਤੋਂ ਨਿਕਲ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਸੈਣੀ ਨੇ ਆਪਣੀ ਸਾਦਗੀ, ਇਮਾਨਦਾਰੀ ਅਤੇ ਸੰਵੇਦਨਸ਼ੀਲਤਾ ਨਾਲ ਨਾ ਸਿਰਫ ਹਰਿਆਣਾ ਦੀ ਜਨਤਾ ਦਾ ਦਿਲ ਜਿੱਤਿਆ, ਬਲਕਿ ਹੁਣ ਉਹ Punjab ਦੀ ਜਨਤਾ ਦੇ ਵੀ ਪ੍ਰੀਤਮ ਬਣਦੇ ਜਾ ਰਹੇ ਹਨ। Punjab ਅਤੇ ਹਰਿਆਣਾ ਇੱਕੋ ਮਿੱਟੀ ਦਾ ਰਿਸ਼ਤਾ। Punjab ਅਤੇ ਹਰਿਆਣਾ ਭਾਵੇਂ ਅੱਜ ਵੱਖ-ਵੱਖ ਰਾਜ ਹਨ, ਪਰ ਦੋਹਾਂ ਦੀ ਰੂਹ ਇੱਕ ਹੈ। ਖੇਤਾਂ ਦੀ ਮਹਿਕ, ਸਰ੍ਹੋਂ ਦੇ ਪੀਲੇ ਫੁੱਲ, ਗੇਹੂੰ ਦੇ ਸੁਨਹਿਰੀ ਬਾਲ ਤੇ ਕਿਸਾਨਾਂ ਦਾ ਪਸੀਨਾ ਦੋਹਾਂ ਰਾਜਾਂ ਦੀ ਸਾਂਝੀ ਪਹਿਚਾਣ ਹਨ। ਇੱਥੇ ਦੀ ਬੋਲੀ ਬਾਣੀ, ਰਹਿਣ-ਸਹਿਣ ਅਤੇ ਮਿਹਨਤੀ ਲੋਕਾਂ ਦੀ ਸੰਸਕ੍ਰਿਤੀ ਲਗਭਗ ਇੱਕੋ ਜਿਹੀ ਹੈ। ਇਸੇ ਕਾਰਨ ਜਦੋਂ ਨਾਇਬ ਸਿੰਘ ਸੈਣੀ ਕਿਸਾਨਾਂ, ਨੌਜਵਾਨਾਂ ਅਤੇ ਔਰਤਾਂ ਦੀ ਗੱਲ ਕਰਦੇ ਹਨ, ਤਾਂ Punjab ਦਾ ਆਮ ਆਦਮੀ ਮਹਿਸੂਸ ਕਰਦਾ ਹੈ ਕਿ ਇਹ ਨੇਤਾ ਸਾਡੀ ਵੀ ਆਵਾਜ਼ ਹੈ। ਸੈਣੀ ਹਮੇਸ਼ਾ ਕਹਿੰਦੇ ਹਨ ਕਿ ਰਾਜਨੀਤੀ ਦਾ ਅਸਲੀ ਮਕਸਦ ਲੋਕਾਂ ਦੀ ਜ਼ਿੰਦਗੀ ਆਸਾਨ ਕਰਨੀ ਹੈ। ਇਹ ਸੋਚ Punjab ਦੇ ਜਜ਼ਬਾਤਾਂ ਨਾਲ ਸਿੱਧਾ ਜੁੜਦੀ ਹੈ। ਬਾੜ੍ਹ ਵਿੱਚ ਵਧਾਇਆ ਮਦਦ ਦਾ ਹੱਥ, ਇਨਸਾਨੀਅਤ ਦੀ ਮਿਸਾਲ। ਹਾਲ ਹੀ ਦੇ ਵਿੱਚ ਜਦੋਂ Punjab ਦੇ ਕਈ ਜ਼ਿਲ੍ਹਿਆਂ ਵਿੱਚ ਭਿਆਨਕ ਬਾੜ੍ਹ ਆਈ ਅਤੇ ਪਿੰਡ-ਪਿੰਡ ਪਾਣੀ ਵਿੱਚ ਡੁੱਬ ਗਏ, ਤਦ ਨਾਇਬ ਸਿੰਘ ਸੈਣੀ ਨੇ ਦਿਖਾਇਆ ਕਿ ਅਸਲੀ ਨੇਤਾ ਉਹੀ ਹੁੰਦਾ ਜੋ ਸਰਹੱਦਾਂ ਤੋਂ ਪਰੇ ਇਨਸਾਨੀਅਤ ਦਾ ਸਾਥ ਨਿਭਾਏ। ਉਹਨਾਂ ਨੇ ਤੁਰੰਤ Punjab ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਭਰੋਸਾ ਦਿਵਾਇਆ ਕਿ ਹਰਿਆਣਾ ਇਸ ਸੰਕਟ ਦੀ ਘੜੀ ਵਿੱਚ Punjab ਦੇ ਨਾਲ ਖੜ੍ਹਾ ਹੈ। ਉਹਨਾਂ ਨੇ ਪੰਜ ਕਰੋੜ ਰੁਪਏ ਦੀ ਸਹਾਇਤਾ ਰਕਮ ਭੇਜੀ ਤਾਂ ਜੋ ਰਾਹਤ ਅਤੇ ਬਚਾਅ ਕੰਮ ਤੇਜ਼ੀ ਨਾਲ ਹੋ ਸਕਣ। ਇਸ ਕਦਮ ਨੇ Punjab ਦੀ ਜਨਤਾ ਦੇ ਦਿਲ ਨੂੰ ਛੂਹ ਲਿਆ। ਲੋਕ ਕਹਿਣ ਲੱਗੇ, ਸੈਣੀ ਸਾਹਿਬ ਹਰਿਆਣਾ ਦੇ ਹੀ ਨਹੀਂ, ਸਾਡੇ Punjab ਦੇ ਵੀ ਪੁੱਤ ਨੇ। ਇਸ ਘਟਨਾ ਨੇ ਇਹ ਸਾਫ਼ ਕਰ ਦਿੱਤਾ ਕਿ ਨਾਇਬ ਸਿੰਘ ਸੈਣੀ ਦੀ ਸੋਚ ਸਿਰਫ ਆਪਣੇ ਰਾਜ ਤੱਕ ਸੀਮਿਤ ਨਹੀਂ ਹੁੰਦੀ, ਉਹ ਪੂਰੇ ਉੱਤਰ ਭਾਰਤ ਅਤੇ ਖਾਸ ਤੌਰ ਤੇ Punjab ਦੇ ਦੁੱਖ ਦਰਦ ਨੂੰ ਵੀ ਓਨੀ ਹੀ ਸੰਵੇਦਨਸ਼ੀਲਤਾ ਨਾਲ ਮਹਿਸੂਸ ਕਰਦੇ ਨੇ। ਹਰਿਆਣਾ ਮਾਡਲ Punjab ਲਈ ਇੱਕ ਰਸਤਾ। ਨਾਇਬ ਸਿੰਘ ਸੈਣੀ ਦੀ ਅਗਵਾਈ ਵਿੱਚ ਹਰਿਆਣਾ ਨੇ ਕਈ ਇਹੋ ਜਿਹੀਆਂ ਨੀਤੀਆਂ ਅਪਣਾਈਆਂ ਹਨ ਜੋ Punjab ਦੀਆਂ ਚੁਣੌਤੀਆਂ ਦਾ ਵੀ ਹੱਲ ਦੇ ਸਕਦੀਆਂ ਹਨ। ਕਿਸਾਨ ਹਿਤੈਸ਼ੀ ਕਦਮ, ਐਮਐਸਪੀ ਤੇ ਖਰੀਦ ਦੀ ਗਰੰਟੀ, ਫਸਲਾਂ ਦੀ ਵੱਖਰੀਕਰਨ ਅਤੇ ਨਵੀਂ ਤਕਨੀਕ ਨੂੰ ਪ੍ਰੋਤਸਾਹਨ।
ਕਿਸਾਨਾਂ ਦੀ ਆਮਦਨ ਵਧਾਉਣ ਦੇ ਪੱਕੇ ਯਤਨ। ਔਰਤ ਸਸ਼ਕਤੀਕਰਨ, ਲਾਡੋ ਯੋਜਨਾ ਵਰਗੀਆਂ ਪਹਿਲਾਂ ਜਿਨ੍ਹਾਂ ਨੇ ਧੀਆਂ ਨੂੰ ਸੁਰੱਖਿਆ ਅਤੇ ਆਤਮ ਨਿਰਭਰਤਾ ਦਿੱਤੀ। ਔਰਤਾਂ ਲਈ ਰੁਜ਼ਗਾਰ ਅਤੇ ਸਿੱਖਿਆ ਦੇ ਨਵੇਂ ਮੌਕੇ। ਨੌਜਵਾਨਾਂ ਨੂੰ ਮੌਕੇ, ਸੀ ਈ ਟੀ ਪ੍ਰੀਖਿਆ ਵਿੱਚ ਮੁਫਤ ਬੱਸ ਸੇਵਾ, ਪਾਰਦਰਸ਼ੀ ਭਰਤੀ ਪ੍ਰਣਾਲੀ ਜਿਸ ਦੇ ਨਾਲ ਨੌਜਵਾਨਾਂ ਦਾ ਭਰੋਸਾ ਵਧਿਆ। ਖੇਡ ਅਤੇ ਹੁਨਰ ਵਿਕਾਸ ਤੇ ਜ਼ੋਰ। ਨਸ਼ਿਆਂ ਵਿਰੁੱਧ ਜੰਗ, ਹਰਿਆਣਾ ਵਿੱਚ ਖੇਡ ਅਤੇ ਸਿੱਖਿਆ ਦੀ ਸੰਸਕ੍ਰਿਤੀ ਨੂੰ ਮਜ਼ਬੂਤ ਕਰ ਨੌਜਵਾਨਾਂ ਨੂੰ ਗਲਤ ਰਸਤੇ ਤੋਂ ਦੂਰ ਰੱਖਣ ਦੀ ਕੋਸ਼ਿਸ਼। ਇਹ ਪਹਿਲ Punjab ਲਈ ਹੋਰ ਵੀ ਅਹਿਮ ਹੈ, ਜਿੱਥੇ ਨਸ਼ੇ ਦੀ ਸਮੱਸਿਆ ਸਭ ਤੋਂ ਗੰਭੀਰ ਹੈ। Punjab ਦੇ ਵਿੱਚ ਵੱਧਦੀ ਲੋਕਪ੍ਰਿਅਤਾ। Punjab ਦੀਆਂ ਚੌਪਾਲਾਂ, ਗਲੀਆਂ, ਮੁਹੱਲਿਆਂ ਅਤੇ ਸੋਸ਼ਲ ਮੀਡੀਆ ਤੇ ਅੱਜ ਨਾਇਬ ਸਿੰਘ ਸੈਣੀ ਦੀ ਚਰਚਾ ਆਮ ਹੋ ਚੁੱਕੀ ਹੈ। ਕਿਸਾਨ ਕਹਿੰਦੇ ਹਨ, ਇਹ ਨੇਤਾ ਖੇਤ ਦੀ ਮੇੜ ਤੋਂ ਨਿਕਲਿਆ ਹੈ, ਸਾਡੀ ਤਕਲੀਫ ਸਮਝਦਾ ਹੈ। ਔਰਤਾਂ ਕਹਿੰਦੀਆਂ ਹਨ, ਹਰਿਆਣਾ ਦੀਆਂ ਧੀਆਂ ਸੁਰੱਖਿਅਤ ਹਨ ਤਾਂ Punjab ਦੀਆਂ ਕਿਉਂ ਨਹੀਂ? ਨੌਜਵਾਨ ਕਹਿੰਦੇ ਹਨ, ਸੈਣੀ ਵਰਗਾ ਨੇਤਾ ਹੀ ਬੇਰੁਜ਼ਗਾਰੀ ਅਤੇ ਨਸ਼ਿਆਂ ਦੀ ਲੜਾਈ ਜਿੱਤ ਸਕਦਾ ਹੈ। ਉਹਨਾਂ ਦੀ ਸਾਦਗੀ, ਇਮਾਨਦਾਰ ਛਵੀ ਅਤੇ ਸੰਵੇਦਨਸ਼ੀਲ ਰਵੱਈਆ Punjab ਦੇ ਦਿਲਾਂ ਨੂੰ ਛੂਹ ਰਿਹਾ ਹੈ। ਅੱਜ Punjab ਸਾਹਮਣੇ ਚੁਣੌਤੀਆਂ ਵੱਡੀਆਂ ਹਨ। ਕਿਸਾਨਾਂ ਦਾ ਸੰਕਟ, ਬੇਰੁਜ਼ਗਾਰੀ, ਨਸ਼ਿਆਂ ਦਾ ਜਾਲ ਅਤੇ ਕੁਦਰਤੀ ਆਫਤਾਂ ਦਾ ਕਹਿਰ, ਪਰ ਹੱਲ ਨੇੜੇ ਹੀ ਹੈ। ਹਰਿਆਣਾ ਦਾ ਮਾਡਲ Punjab ਲਈ ਇੱਕ ਮਾਰਗਦਰਸ਼ਕ ਹੈ ਅਤੇ ਇਹ ਵੀ ਸੱਚ ਹੈ ਕਿ ਨਾਇਬ ਸਿੰਘ ਸੈਣੀ ਹੁਣ ਸਿਰਫ ਹਰਿਆਣਾ ਦੇ ਮੁੱਖ ਮੰਤਰੀ ਹੀ ਨਹੀਂ ਰਹੇ। ਉਹਨਾਂ ਦੀਆਂ ਨੀਤੀਆਂ, ਉਹਨਾਂ ਦੀ ਸੰਵੇਦਨਸ਼ੀਲਤਾ ਅਤੇ ਉਹਨਾਂ ਦਾ ਸਹਿਯੋਗ ਉਹਨਾਂ ਨੂੰ Punjab ਦੀ ਜਨਤਾ ਦੇ ਦਿਲ ਦਾ ਹਮਦਰਦ ਨੇਤਾ ਬਣਾ ਰਿਹਾ ਹੈ।